ਮੇਰੀ ਗੱਲ ਨੂੰ ਜਰਾ ਜਿਹਾ ਧਿਆਨ ਨਾਲ ਸਮਝਿਓ। ਦੁਨੀਆ ਦੇ ਵਿੱਚ ਬਹੁਤ ਫਰਕ ਹੈ। ਜਿਹੜੀ ਮੈਟੀਰੀਅਲਿਸਟਿਕ ਦੁਨੀਆ ਹੈ, ਜਿਹੜੀ ਪਦਾਰਥਵਾਦੀ ਦੁਨੀਆ ਹੈ, ਜਿਹੜੀ ਬਨਾਵਟੀ ਦੁਨੀਆ ਹੈ, ਇੱਥੇ ਗਰੀਬ ਅਮੀਰ ਦੀ ਪਰਖ ਹੁੰਦੀ ਹੈ, ਇੱਥੇ ਪੜ੍ਹੇ ਔਰ ਅਨਪੜ੍ਹ ਦੀ ਪਰਖ ਹੁੰਦੀ ਹੈ, ਉੱਥੇ ਰਾਜੇ ਤੇ ਕੰਗਾਲ ਦੀ ਪਰਖ ਹੁੰਦੀ ਹੈ, ਉੱਥੇ ਫਰਕ ਰੱਖੇ ਜਾਂਦੇ ਹੈ। ਪਰ ਆਪਾਂ ਜਿੱਥੇ ਬੈਠੇ ਹਾਂ ਨਾ ਜੀ, ਇੱਥੇ ਫਰਕ ਨਹੀਂ ਰੱਖਿਆ ਜਾਂਦਾ। ਇੱਥੇ ਕਬੀਰ ਸਾਹਿਬ ਆਪਣੇ ਆਨੰਦ ਵਿੱਚ ਕਹਿੰਦੇ ਨੇ, ਕਬੀਰ ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ।
ਗੁਣ ਗਾਏ।
ਜਿਹੜੇ ਨਾਮ ਦੇ ਰਸੀਏ ਨੇ ਉਹ ਇੱਥੇ ਬਹਿ ਕੇ ਕਹਿੰਦੇ ਨੇ, ਭਰਾਵਾ ਤੂੰ ਝੌਂਪੜੀ 'ਚ ਰਹਿੰਦਾ ਹੈ? ਹਾਂ ਮਹਾਰਾਜ, ਬੜਾ ਚੰਗਾ ਹੈ, ਇਹ ਝੌਂਪੜੀ ਸੰਭਾਲ ਕੇ ਰੱਖੀ। ਮਹਾਰਾਜ ਝੌਂਪੜੀ ਚੰਗੀ ਹੁੰਦੀ ਹੈ? ਕਹਿੰਦੇ ਚੰਗੀ ਝੌਂਪੜੀ ਵੀ ਹੁੰਦੀ ਹੈ ਤੇ ਚੰਗੇ ਮਹਿਲ ਵੀ ਹੁੰਦੇ ਨੇ। ਪਰ ਉਹ ਚੰਗੇ ਉਦੋਂ ਹੁੰਦੇ ਨੇ ਜਦੋਂ ਝੌਂਪੜੀਆਂ ਤੇ ਮਹਿਲਾਂ ਵਿੱਚ ਬਹਿ ਕੇ ਰੱਬ ਦੀ ਬੰਦਗੀ ਕੀਤੀ ਜਾਵੇ, ਵਿਰਤੀਆਂ ਸਾਧੀਆਂ ਜਾਣ, ਮਨ ਨੂੰ ਸੋਧਿਆ ਜਾਵੇ, ਉਹ ਸਭ ਕੁਝ ਚੰਗਾ ਹੈ।